ਲੱਖ ਛਿਆਹਠ ਹਜ਼ਾਰ ਰੁਪਇਆ ਬਾਈ ਹਰਜੀਤ ਦਾ। ਹਾਂ, ਇੱਕ ਕੀ ਮਸਲਾ ਹੈ? ਦੇਖ ਵੀਰ ਮੇਰਾ, ਇੱਕ ਚੀਜ਼ ਦੇਖ, ਜੇ ਤੁਸੀਂ ਕੋਰਟ ਦੇ ਨਾਂ ਤੇ ਇਹ ਗੱਲ ਕਹੋਗੇ ਅਗਲੇ ਦੇ ਪੈਸੇ ਨਹੀਂ ਦੇਣੇ, ਇਹ ਗੱਲ ਗਲਤ। ਅਗਲਾ ਗਰੀਬ ਬੰਦਾ ਹਨਾ, ਇਸ ਤੋਂ ਗਰੀਬ ਬੰਦਾ ਇਹ ਗੱਲ ਤੁਸੀਂ ਅਗਲੇ ਦਾ। ਹਾਂ ਹਾਂ, ਕੋਰਟ 'ਚ ਕੇਸ ਤਾਂ ਕੀਤਾ ਹੈ?
ਕੋਰਟ 'ਚ ਕੇਸ ਇਹਨਾਂ ਨੇ ਮੇਰੇ ਤੇ ਕੀਤਾ ਸੀਗਾ ਜੀ, ਇਹਨਾਂ ਨੇ ਵੀ ਮੇਰੇ ਤੇ ਫਾਲਤੂ ਕਾਰਵਾਈ ਕਰਾਉਂਦਾ ਜੀ।
ਯਾਰ ਵਾਹ ਓਏ ਤੁਹਾਡੇ, ਵਾਹ ਓਏ ਤੁਹਾਡੇ ਸ਼ੇਰੋ ਪੰਜਾਬ ਦੇ, ਤੁਸੀਂ ਅਗਲਾ ਹੰਗਾ ਉਲਟ ਉਹਨਾਂ ਦੇ ਕਰਦੇ ਆ ਯਾਰ। ਇਹ ਤਾਂ ਬਹੁਤ ਤੁਹਾਡੀਆਂ ਗਲਤੀਆਂ ਨੇ ਵੀਰ ਮੇਰੇ।
ਮੈਂ ਤਾਂ ਇਹਨਾਂ ਨੂੰ ਐਂ ਵੀ ਕਹਦੇ ਵੀ ਕੱਟ ਲਓ ਜਿਹੜੇ ਜਿੰਨੇ ਕਾਗਜ਼ ਲੱਗੇ ਨੇ, ਮੈਨੂੰ ਮੇਰੇ ਬਾਕੀ ਤਾਂ ਦੇ ਦਿਓ।
ਤੁਸੀਂ ਇਹ ਉਲਟਾ ਉਹਦੇ ਤੇ ਕੋਰਟ ਕੇਸ ਕਰਤਾ ਯਾਰ, ਤਾਂ ਬਹੁਤ ਗਲਤ ਗੱਲ ਆ ਯਾਰ। ਹਾਂ, ਨਹੀਂ, ਮੈਨੂੰ ਤਾਂ ਮੈਨੂੰ ਮੈਟਰ ਮੈਨੂੰ ਮੋਟਾ ਮੋਟਾ ਮੈਟਰ ਪਤਾ ਹੀ ਆ ਹਨਾ। ਜੇਕਰ ਤੁਸੀਂ ਅਗਲੇ ਦੇ ਗੱਲ ਦੇ ਕਮੈਂਟ ਕਮੈਂਟ ਤੇ ਕਰਦੇ ਪੂਰੇ ਨਹੀਂ ਉਤਰਦੇ ਤਾਂ ਬਹੁਤ ਗਲਤ ਗੱਲ ਆ ਯਾਰ, ਠੀਕ ਹੈ। ਜਾਂ ਤਾਂ ਅਗਲੇ ਨੂੰ ਪਹੁੰਚਾਤਾ ਹੁੰਦਾ, ਅਗਲੇ ਨੂੰ ਕੰਮ ਦਬਾਤਾ ਹੁੰਦਾ ਉਧਰ, ਫੇਰ ਤਾਂ ਹੁੰਦਾ ਹਨਾ। ਹੁਣ ਕੋਈ ਕਿੱਥੇ ਰਹਿੰਦਾ, ਕਿੱਥੇ? ਤੂੰ ਐਂ ਕਰ, ਐ ਨਹੀਂ ਕੰਮ ਸੂਤਾਂ ਵਾਲਾ ਹੈਗਾ ਹੈ, ਐ ਨਹੀਂ ਕੰਮ ਸੂਤਾਂ ਵਾਲਾ ਤਾਂ ਬਾਹਰ ਚ ਬੈਠ, ਕੋਰਟ ਕੂਟ ਕੁਛ ਨਹੀਂ ਕਹਿੰਦੀ। ਕੋਰਟ ਤੇ ਡਰੀ ਜਾਣਾ ਤੂੰ, ਬਾਹਰ ਚ ਬੈਠਣਾ ਪਊ ਫਿਰ। ਕੌਣ ਆ ਇਹ?